ਸਤਿ ਸ਼੍ਰੀ ਅਕਾਲ ਜੀ, welcome to Nimrat creation. ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਆਪਾਂ ਪਾਰਟੀ ਵੇਅਰ ਸੂਟ ਲੈ ਕੇ ਆਏ ਹਾਂ ਜੀ। ਸਾਰੇ ਹੈਂਡ ਵਰਕ ਦੇ ਵਿੱਚ ਸੂਟ ਹੋਣਗੇ, ਬੜੇ ਸੋਹਣੇ ਕਲਰਸ ਦੇ ਨਾਲ ਤੇ ਬਹੁਤ ਪਿਆਰੇ ਫੈਬਰਿਕ ਦੇ ਨਾਲ। ਪ੍ਰਾਈਸ ਮੈਂ ਸਾਰੇ ਸੂਟਾਂ ਦੇ ਨਾਲ ਦੀ ਨਾਲ ਦੱਸੀ ਜਾਣੇ ਆ, ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਤੇ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਵੀਡੀਓ ਲੈ ਕੇ ਆਉਂਦੇ ਆ ਜੀ ਆਪਾਂ, ਸਵਾ ਨੌ ਤੇ ਸਾਢੇ ਨੌ ਦੇ ਵਿੱਚ ਵਿੱਚ ਮੈਂ ਵੀਡੀਓ ਪਾ ਦਿੰਨੀ ਆ। ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜੋ ਮੇਰੀ ਵੀਡੀਓ ਨੂੰ ਅੱਜ ਤੁਸੀਂ ਪਹਿਲੀ ਵਾਰ ਦੇਖ ਰਹੇ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਹੀ ਨਵੇਂ ਤੋਂ ਨਵਾਂ ਫੈਬਰਿਕ ਤੁਹਾਡੇ ਲਈ ਹਰ ਇੱਕ ਤਰ੍ਹਾਂ ਦਾ ਜੋ ਜੋ ਰਿਕੁਆਇਰਮੈਂਟ ਹੁੰਦੀ ਹੈ ਜੀ ਆਪਣੀ, ਘਰੇ ਬੈਠਿਆਂ ਨੂੰ ਤੁਹਾਨੂੰ ਵਧੀਆ ਤੋਂ ਵਧੀਆ ਸੂਟ ਪ੍ਰੋਵਾਈਡ ਕਰਦੇ ਹਾਂ। ਬਾਕੀ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਪੰਜ ਪੰਜ ਅੱਸੀ ਅੱਠ ਜ਼ੀਰੋ ਤਿੰਨ। ਇਸ ਨੰਬਰ ਤੇ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ ਤੇ ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ ਜੀ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਪਰਚੇਜ਼ਿੰਗ ਕਰਨੀ ਹੈ, ਜਦ ਮਰਜ਼ੀ ਮੰਡੇ ਟੂ ਸੈਟਰਡੇ ਤੁਸੀਂ ਸ਼ਾਪ ਤੇ ਆ ਸਕਦੇ ਹੋ। ਸਵੇਰੇ ਸਾਢੇ ਦਸ ਵਜੇ ਸ਼ਾਪ ਖੁੱਲ ਜਾਂਦੀ ਹੈ, ਰਾਤੀ ਅੱਠ ਵਜੇ ਤੱਕ ਸ਼ਾਪ ਖੁੱਲਣ ਖੁੱਲੀ ਹੁੰਦੀ ਹੈ। ਜਦ ਮਰਜ਼ੀ ਤੁਸੀਂ ਆ ਸਕਦੇ ਹੋ। ਐਡਰੈਸ ਨੋਟ ਕਰ ਲਓ ਮੇਰਾ ਪਲੀਜ਼। ਆਪਣੀ ਰਾਜਪੁਰੇ ਹੈ ਜੀ ਸ਼ਾਪ, ਡਿਸਟ੍ਰਿਕਟ ਪਟਿਆਲਾ ਦੇ ਵਿੱਚ ਜਿਹੜਾ ਰਾਜਪੁਰਾ ਪੈਂਦਾ ਤੇ ਰਾਜਪੁਰਾ ਮੇਨ ਬਾਜ਼ਾਰ ਦੇ ਵਿੱਚ ਗੁਰਦੁਆਰਾ ਸਿੰਘ ਸਭਾ ਦੇ ਨਾਲ ਵਾਲੀ ਸ਼ਾਪ ਹੈ ਜੀ। ਤੁਸੀਂ ਗੁਰਦੁਆਰਾ ਸਾਹਿਬ ਪੁੱਛ ਲੈਣਾ ਵੀ ਅਸੀਂ ਗੁਰਦੁਆਰਾ ਸਿੰਘ ਸਭਾ ਜਾਣਾ, ਬਿਲਕੁਲ ਮੇਨ ਦੇ ਵਿੱਚ ਹੀ ਹੈ ਜੀ। ਉੱਥੇ ਨਾਲ ਵਾਲੀ ਸ਼ਾਪ ਹੈ ਜੀ, ਗੁਰਦੁਆਰਾ ਸਾਹਿਬ ਦੇ ਨਾਲ ਹੀ ਤੁਹਾਨੂੰ ਦਿਖ ਜਾਣੀ ਹੈ। ਤੇ ਬੜੀ ਪਿਆਰੀ ਕਲੈਕਸ਼ਨ ਹੈ ਜੀ ਅੱਜ ਦੇ। ਬਾਕੀ ਕੋਰੀਅਰ ਚਾਰਜਿਸ ਅਲੱਗ ਤੋਂ ਹੁੰਦੇ ਆ, ਉਹ ਜ਼ਰੂਰ ਆਪਣੇ ਐਡਰੈਸ ਦੇ ਅਕੋਰਡਿੰਗ ਕਨਫਰਮ ਕਰ ਲਿਆ ਕਰੋ। ਜਦੋਂ ਤੁਸੀਂ ਸੂਟ ਦੀ ਪੇਮੈਂਟ ਕਰਨ ਲੱਗੇ ਹੋ ਤਾਂ ਨਾਲ ਦੀ ਨਾਲ ਪਲੀਜ਼ ਆਪਣਾ ਫੁੱਲ ਐਡਰੈਸ ਭੇਜ ਕੇ ਪਹਿਲਾਂ ਕੋਰੀਅਰ ਚਾਰਜਿਸ ਪੁੱਛ ਲਿਆ ਕਰੋ ਤੇ ਉਹ ਤੋਂ ਬਾਅਦ ਹੀ ਪੇਮੈਂਟ ਕਰਿਆ ਕਰੋ। ਤੇ ਦੇਖਦੇ ਹਾਂ ਜੀ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਬੜੇ ਪਿਆਰੇ ਜ਼ਿਗਜ਼ੈਗ ਦੇ ਵਿੱਚ ਫਰੋਜ਼ੀ ਕਲਰ ਹੈ। ਪਹਿਲਾਂ ਤਾਂ ਸੂਟ ਦਾ ਕਲਰ ਬਹੁਤ ਜ਼ਿਆਦਾ ਸੋਹਣਾ, ਬਿਲਕੁਲ ਜਿਹੜਾ ਅਸਲੀ ਫਰੋਜ਼ੀ ਕਲਰ ਹੁੰਦਾ, ਆਪਾਂ ਨੂੰ ਹੁੰਦਾ ਵੀ ਇੱਕਦਮ ਫਰੋਜ਼ੀ ਕਲਰ ਪਾਉਣਾ, ਉਹ ਵਾਲਾ ਕਲਰ ਹੈ। ਔਰਗੈਂਜ਼ਾ ਦੇ ਵਿੱਚ ਸ਼ਰਟ ਹੈ, ਢਾਈ ਮੀਟਰ ਦੀ ਸ਼ਰਟ ਹੋਊਗੀ ਔਰਗੈਂਜ਼ਾ ਦੇ ਵਿੱਚ, ਬੜੀ ਸੋਹਣੀ ਤੁਸੀਂ ਦੇਖ ਸਕਦੇ ਹੋ ਡਿਜ਼ਾਈਨਿੰਗ, ਤੇ ਸਿਲਕ ਦੀ ਤਿੰਨ ਮੀਟਰ ਦੀ ਬਾਟਮ ਨਾਲ। ਢਾਈ ਮੀਟਰ ਦੀ ਸ਼ਰਟ ਤੇ ਤਿੰਨ ਮੀਟਰ ਦੀ ਸਿਲਕ ਦੀ ਬਾਟਮ ਤੇ ਹੈਂਡ ਵਰਕ ਦੇ ਨਾਲ ਸਾਰਾ ਇਹ। ਇਹ ਦੇਖੋ ਨੈਕ ਤੇ ਕਿੰਨਾ ਪਿਆਰਾ ਹੈਂਡ ਵਰਕ ਹੋਇਆ, ਬਹੁਤ ਪਿਆਰਾ ਹੈਂਡ ਵਰਕ ਨੈਕ ਤੇ। ਸਾਰੀ ਸ਼ਰਟ ਦੇ ਵਿੱਚ ਬੂਟੀ, ਘੇਰੇ ਤੇ ਹਲਕਾ ਜਿਹਾ ਗੋਟਾ ਲੱਗਿਆ ਹੋਇਆ। ਇਹ ਤੁਹਾਡੀ ਚੁਆਇਸ ਹੈ, ਤੁਸੀਂ ਰੱਖਣਾ ਕੱਢਣਾ, ਉਹ ਤੁਹਾਡੀ ਚੁਆਇਸ ਹੈ ਜੀ। ਵੈਸੇ ਲੱਗਿਆ ਹੋਇਆ ਤਾਂ ਬਹੁਤ ਪਿਆਰਾ ਲੱਗ ਰਿਹਾ। ਇਹ ਲੁੱਕ ਆਣੀ ਹੈ ਸੂਟ ਦੀ ਉੱਪਰੋਂ। ਨੈਕ ਤੇ ਵਰਕ ਹੈ ਤੇ ਘੇਰੇ ਤੇ ਲੇਸ ਤੇ ਇਹ ਬਾਜੂ ਤੇ ਵਰਕ ਆ ਜਾਣਾ ਜਿਹੜਾ ਸਾਈਡ ਤੇ ਦਿੱਤਾ ਹੋਇਆ। ਬੜੇ ਪਿਆਰੀ ਇਹ ਵਾਲੀ ਸ਼ੇਪ ਆਣੀ ਹੈ ਬਾਜੂ ਦੀ, ਡਿਫਰੈਂਟ ਜੀ, ਬੜੀ ਪਿਆਰੀ। ਵੈਸੇ ਤਾਂ ਸਿੱਧੀ ਵੀ ਕਰ ਲਾਂਗੇ ਤਾਂ ਵੀ ਠੀਕ ਹੈ, ਜੇ ਹਲਕਾ ਫੁਲਕਾ ਤੁਸੀਂ ਕੱਟ ਦੇ ਕੇ ਬਣਾਉਣੀ ਹੈ ਤਾਂ ਵੀ ਬਣ ਜਾਣੀ ਇਹ। ਬਹੁਤ ਪਿਆਰੀ ਅਲੱਗ ਜੀ ਲੁੱਕ ਹੈ ਸੂਟ ਦੀ, ਸਾਰਾ ਹੈਂਡ ਵਰਕ ਦੇ ਵਿੱਚ, ਸਿਲਕ ਦੀ ਤਿੰਨ ਮੀਟਰ ਬਾਟਮ ਦੇ ਨਾਲ ਸੂਟ ਤੇ ਨਾਲ ਔਰਗੈਂਜ਼ਾ ਦਾ ਹੀ ਢਾਈ ਮੀਟਰ ਦਾ ਦੁਪੱਟਾ।
ਬਹੁਤ ਪਿਆਰਾ ਖੁੱਲਾ ਦੁਪੱਟਾ ਤੇ ਪ੍ਰੋਪਰ ਜਿਹੜੀ ਘੇਰੇ ਤੇ ਜਿਵੇਂ ਗੋਟਾ ਲੱਗਿਆ ਹੋਇਆ, ਉਹੀ ਗੋਟੇ ਦੀ ਫਿਨਿਸ਼ਿੰਗ ਕੀਤੀ ਹੋਈ ਹੈ ਸਾਰੇ ਸੂਟ ਤੇ। ਇੱਥੇ ਤੋਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ ਪੂਰੇ ਸੂਟ ਦਾ। ਚਾਰ ਹਜ਼ਾਰ ਪ੍ਰਾਈਸ ਹੈ ਜੀ, ਚਾਰ ਹਜ਼ਾਰ ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਤਿੰਨ ਮੀਟਰ ਦੀ ਬਾਟਮ ਹੈ ਜੀ ਨਾਲ ਸਿਲਕ ਦੀ। ਚਾਰ ਹਜ਼ਾਰ ਪ੍ਰਾਈਸ ਹੈ ਵਾਲੇ ਸੂਟ ਦਾ। ਇਹ ਦੇਖੋ, ਇਹ ਹੈਗਾ ਅੱਜ ਦਾ ਆਪਣਾ ਪਹਿਲਾ ਸੂਟ ਚਾਰ ਹਜ਼ਾਰ ਪ੍ਰਾਈਸ ਦੇ ਨਾਲ। ਨੈਕਸਟ ਕਲਰ ਦਿਖਾਉਂਦੇ ਆ। ਹੁਣ ਇਹਨਾਂ ਦੇ ਕਲਰ ਦਿਖਾਵਾਂਗੇ ਸੇਮ ਦੇ ਵਿੱਚ ਹੀ। ਪਹਿਲਾਂ ਮੈਂ ਬਾਟਮ ਖੋਲ ਲੈਂਦੀ ਹਾਂ ਨੀਚੇ, ਕਿਉਂਕਿ ਔਰਗੈਂਜ਼ਾ ਦਾ ਜਿਹੜਾ ਸੂਟ ਹੁੰਦਾ ਜੀ, ਉਹਦੇ ਵਿੱਚ ਹਲਕਾ ਫੁਲਕਾ ਨੀਚੇ ਵਾਲਾ ਕਲਰ ਹੀ ਦਿਖੀ ਜਾਂਦਾ। ਯੈਲੋ ਕਲਰ ਹੈ ਜਿਹੜਾ ਪ੍ਰੋਪਰ ਯੈਲੋ ਕਲਰ ਹੁੰਦਾ। ਇਹ ਤਾਂ ਆਪਣੀ ਬਾਟਮ ਆ ਗਈ ਤਿੰਨ ਮੀਟਰ ਦੀ, ਔਰਗੈਂਜ਼ਾ ਦੀ ਸ਼ਰਟ, ਸਾਰੇ ਤੇ ਹੈਂਡ ਵਰਕ, ਪਿਆਰਾ ਹੈਂਡ ਵਰਕ ਹੋਇਆ, ਸੋਹਣੀ ਲੁੱਕ ਹੈ, ਪਿਆਰਾ ਸੂਟ, ਸਾਰਾ ਨੈਕ ਤੇ ਹੈਂਡ ਵਰਕ ਬੜਾ ਪਿਆਰਾ, ਸਾਰੀ ਸ਼ਰਟ ਦੇ ਵਿੱਚ ਬੂਟੀ ਤੇ ਸਲੀਵਸ ਤੇ ਦੇਖੋ ਕਿੰਨਾ ਪਿਆਰਾ ਵਰਕ ਬਾਜੂ ਤੇ ਹੋਇਆ ਹੋਇਆ, ਬਹੁਤ ਸੋਹਣਾ ਵਰਕ ਹੈ ਜੀ ਬਾਜੂ ਤੇ। ਤਿੰਨ ਮੀਟਰ ਦੀ ਬਾਟਮ ਸਿਲਕ ਦੀ ਤੇ ਨਾਲ ਹੈਗਾ ਔਰਗੈਂਜ਼ਾ ਦਾ ਹੀ ਦੁਪੱਟਾ, ਪ੍ਰੋਪਰ ਗੋਟੇ ਦੀ ਫਿਨਿਸ਼ਿੰਗ ਦੇ ਨਾਲ, ਬਹੁਤ ਪਿਆਰਾ ਇਹ ਲੁੱਕ ਹੈ ਜੀ ਸੂਟ ਦੀ। ਇਹ ਦੇਖ ਸਕਦੇ ਹੋ ਤੁਸੀਂ, ਚਾਰ ਹਜ਼ਾਰ ਪ੍ਰਾਈਸ ਹੈ ਜੀ, ਚਾਰ ਹਜ਼ਾਰ ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਨੈਕਸਟ ਕਲਰ ਆ ਗਿਆ, ਬੜਾ ਸੋਹਣਾ ਗ੍ਰੀਨ ਗ੍ਰੀਨਿਸ਼ ਜਿਹੀ ਟੋਨ ਹੈ। ਗ੍ਰੀਨ ਕਲਰ ਤੇ ਜਿਹੜਾ ਆਪਾਂ ਫਰੋਜ਼ੀ ਕਹਿ ਦਿੰਦੇ ਆ, ਉਹ ਵਾਲਾ ਕਲਰ ਹੈ। ਕਲਰ ਸਾਰੇ ਹੀ ਬੜੇ ਪਿਆਰੇ ਹੈ। ਇਹ ਬਹੁਤ ਸੋਹਣੀ ਲੁੱਕ ਹੈ ਸੂਟ ਦੀ। ਉਵੇਂ ਨੈਕ ਤੇ ਵਰਕ, ਵਿੱਚ ਬੂਟੀ, ਬਾਜੂ ਤੇ ਵਰਕ, ਬਹੁਤ ਸੋਹਣਾ ਗ੍ਰੀਨ ਕਲਰ ਹੈ, ਲਾਈਟ ਜਿਹਾ ਗ੍ਰੀਨ ਹੈ, ਬੜਾ ਪਿਆਰਾ। ਬਾਜੂ ਤੇ ਵੀ ਵਰਕ, ਬਹੁਤ ਸੋਹਣੀ ਗੋਟੇ ਦੀ ਫਿਨਿਸ਼ਿੰਗ ਦੇ ਨਾਲ ਆਪਣਾ ਇਹ ਵਾਲਾ ਸੂਟ। ਕਲਰ ਕੰਬੀਨੇਸ਼ਨ ਬਹੁਤ ਪਿਆਰਾ ਹੈ। ਚਾਰ ਹਜ਼ਾਰ ਪ੍ਰਾਈਸ ਹੈ ਜੀ, ਚਾਰ ਹਜ਼ਾਰ ਪ੍ਰਾਈਸ ਦੇ ਨਾਲ। ਨੈਕਸਟ ਹੈਗਾ ਇਹਦੇ ਵਿੱਚ ਬੜਾ ਸੋਹਣਾ ਕਾਲਸ ਤੇ ਮਜੰਟਾ ਕਲਰ ਨਹੀਂ ਹੈਗਾ, ਥੋੜਾ ਥੋੜਾ ਪਿੰਕ ਟੋਨ ਤੇ ਮਜੰਟਾ ਹੁੰਦਾ ਜਿਹੜਾ। ਇਹ ਬਾਟਮ ਹੈ ਜੀ ਨਾਲ ਤਿੰਨ ਮੀਟਰ ਦੀ ਸਿਲਕ ਦੀ ਤੇ ਨਾਲ ਇਹ ਦੇਖ ਸਕਦੇ ਹੋ ਤੁਸੀਂ ਪਿੰਕ ਟੋਨ ਤੇ ਮਜੰਟਾ ਕਲਰ ਹੈ। ਪਿੰਕ ਵੀ ਨਹੀਂ ਕਹਿ ਸਕਦੇ ਆਪਾਂ, ਫਿਰ ਉਹ ਡਾਰਕ ਹੈ ਜੀ, ਕਿਉਂਕਿ ਥੋੜੀ ਮਜੰਟਾ ਟੋਨ ਹੀ ਆ ਰਹੀ ਹੈ। ਪਿੰਕ ਦੇ ਵਿੱਚ ਮਜੰਟਾ ਕਲਰ, ਬਹੁਤ ਪਿਆਰਾ ਕਲਰ ਹੈ, ਡਿਫਰੈਂਟ ਜਿਹਾ ਕਲਰ ਹੈ। ਜਿਨ੍ਹਾਂ ਨੂੰ ਥੋੜਾ ਜਿਹਾ ਮਜੰਟਾ ਕਲਰ ਡਾਰਕ ਲੱਗਦਾ ਤਾਂ ਇਹ ਵਾਲਾ ਕਲਰ ਲੈ ਸਕਦੇ ਹੋ, ਕਿਉਂਕਿ ਨਾ ਤਾਂ ਇਹ ਪਿੰਕ ਹੈ ਨਾ ਮਜੰਟਾ, ਡਿਫਰੈਂਟ ਜਿਹਾ ਕਲਰ ਹੈ, ਬੜਾ ਪਿਆਰਾ। ਨੈਕ ਤੇ ਬਹੁਤ ਸੋਹਣਾ ਵਰਕ, ਬਾਜੂ ਤੇ ਬਹੁਤ ਪਿਆਰਾ ਵਰਕ ਹੈ ਤੇ ਨਾਲ ਫਿਨਿਸ਼ਿੰਗ ਕੀਤੀ ਹੋਈ ਹੈ ਦੁਪੱਟੇ ਦੀ ਗੋਟੇ ਦੇ ਨਾਲ। ਪੂਰਾ ਢਾਈ ਮੀਟਰ ਦਾ ਦੁਪੱਟਾ ਪ੍ਰੋਪਰ ਫਿਨਿਸ਼ਿੰਗ ਦੇ ਨਾਲ। ਇਹ ਲੁੱਕ ਆਣੀ ਹੈ ਜੀ ਸੂਟ ਦੀ। ਚਾਰ ਹਜ਼ਾਰ ਪ੍ਰਾਈਸ ਹੈ ਜੀ, ਚਾਰ ਹਜ਼ਾਰ ਪ੍ਰਾਈਸ ਦੇ ਨਾਲ ਆਪਣੇ ਇਹ ਚਾਰ ਸੂਟ ਮੈਂ ਤੁਹਾਨੂੰ ਚਾਰ ਹਜ਼ਾਰ ਪ੍ਰਾਈਸ ਦੇ ਨਾਲ ਦਿਖਾਏ ਆ। ਸਾਰੇ ਹੈਂਡ ਵਰਕ ਦੇ ਵਿੱਚ ਸੂਟ ਬਣੇ ਹੋਏ ਆ ਇਹ। ਨੈਕਸਟ ਸੂਟ ਦਿਖਾਉਂਦੇ ਆ, ਕੁਛ ਡਿਫਰੈਂਟ ਹੈ ਜੀ। ਨੈਕਸਟ ਸੂਟ ਹੈ ਜਿਹੜਾ, ਇਹ ਵੀ ਮੈਂ ਤੁਹਾਨੂੰ ਬਾਟਮ ਨਾਲ ਖੋਲ ਕੇ ਦਿਖਾਣੀ ਹੈ। ਸਿਲਕ ਦੀ ਬਾਟਮ ਹੈ ਜੀ, ਤਿੰਨ ਮੀਟਰ ਦੀ ਬਾਟਮ। ਮੈਂ ਤਾਂ ਖੋਲਦੀ ਹੁੰਨੀ ਆ ਕਿਉਂਕਿ ਕਈ ਵਾਰੀ ਅਸੀਂ ਕਾਹਲੀ ਕਾਹਲੀ 'ਚ ਨਹੀਂ ਖੋਲਦੇ, ਪਰ ਕਲਰ ਦਾ ਬਹੁਤ ਜ਼ਿਆਦਾ ਫਰਕ ਆ ਜਾਂਦਾ, ਫਿਰ ਆਪ ਨੂੰ ਵੀ ਫੀਲ ਹੁੰਦਾ ਵੀ ਕਲਰ ਤਾਂ ਪ੍ਰੋਪਰ ਪਤਾ ਨਹੀਂ ਚੱਲਿਆ ਤੁਹਾਨੂੰ, ਕਿਉਂਕਿ ਆਨਲਾਈਨ ਸੂਟ ਖਰੀਦਣਾ ਹੁੰਦਾ ਤਾਂ ਕਿ ਮੈਨੂੰ ਵੀ ਹੁੰਦਾ ਵੀ ਤੁਹਾਨੂੰ ਪੂਰਾ ਪਤਾ ਹੋਣਾ ਚਾਹੀਦਾ ਵੀ ਕਿਵੇਂ ਦਾ ਸੂਟ ਹੈ। ਬੜਾ ਸੋਹਣਾ ਗ੍ਰੀਨ ਟੋਨ ਤੇ ਸੂਟ, ਔਰਗੈਂਜ਼ਾ, ਪਿਓਰ ਔਰਗੈਂਜ਼ਾ ਦੀ ਸ਼ਰਟ ਹੈ। ਪਿਓਰ ਔਰਗੈਂਜ਼ਾ ਦੀ ਸ਼ਰਟ, ਬਿਲਕੁਲ ਪਿਓਰ ਔਰਗੈਂਜ਼ਾ ਦੇ ਵਿੱਚ ਹੈ ਜੀ ਇਹ ਵਾਲੀ ਸ਼ਰਟ, ਹਲਕੀ ਹਲਕੀ ਗੋਲਡਨ ਬੂਟੀ ਦੇ ਵਿੱਚ, ਬਹੁਤ ਪਿਆਰਾ। ਤੇ ਨੈਕ ਤੇ ਦੇਖੋ ਕਿੰਨਾ ਪਿਆਰਾ ਵਰਕ ਹੈ। ਇਹ ਜਿਹੜੀ ਸ਼ਰਟ ਹੈ, ਇਹਦਾ ਫੈਬਰਿਕ ਹੈ, ਇਹਦੀ ਕਾਫੀ ਜ਼ਿਆਦਾ ਚੌੜਾਈ ਹੈ ਜੀ, ਪੂਰਾ ਖੁੱਲਾ ਬਣ ਜਾਣਾ। ਹਲਕਾ ਜਿਹਾ ਏ ਲਾਈਨ ਵੀ ਬਣਾਉਣਾ ਤਾਂ ਵੀ ਬਣ ਜਾਣਾ। ਨੈਕ ਤੇ ਪੂਰਾ ਹੈਵੀ ਵਰਕ, ਮਿਰਰ ਵਰਕ ਹੈ, ਬਹੁਤ ਸੋਹਣਾ ਵਰਕ। ਇਹ ਦੇਖੋ ਡਿਜ਼ਾਈਨਿੰਗ, ਇਹਦੇ ਵਿੱਚ ਆਲਰੇਡੀ ਪ੍ਰਿੰਸ ਪ੍ਰਿੰਸਿਸ ਕਲੀ ਬਣੀ ਹੋਈ ਹੈ ਤੇ ਵਿੱਚ ਵੀ ਸਾਰੇ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਇਹ ਏ ਲਾਈਨ ਬਣਿਆ ਹੋਇਆ, ਬਹੁਤ ਪਿਆਰਾ ਲੱਗਣਾ ਕਿਉਂਕਿ ਇਹਦੀ ਲੁੱਕ ਹੀ ਐਵੇਂ ਦੀ ਬਣੀ ਹੋਈ ਹੈ। ਇਹ ਵੀ ਸਾਰਾ ਵਰਕ ਕੀਤਾ ਹੋਇਆ ਵਿੱਚ ਸਾਰੀ ਸ਼ਰਟ ਦੇ ਵਿੱਚ। ਇਹ ਦੇਖੋ, ਪੂਰੀ ਸ਼ਰਟ ਦੇ ਵਿੱਚ ਪੂਰਾ ਹੈਵੀ ਵਰਕ ਹੈ ਜੀ। ਬਹੁਤ ਪਿਆਰੀ ਲੁੱਕ ਹੈ ਜੀ ਇਹ ਵਾਲੇ ਸੂਟ ਦੀ। ਬਲੂ ਦੇ ਨਾਲ ਤਾਂ ਬਹੁਤ ਪਿਆਰਾ ਟੱਚ ਆ ਰਿਹਾ। ਇਹ ਬਾਜੂ ਤੇ ਆ ਜਾਣਾ ਵਰਕ ਸਾਈਡ ਤੇ। ਬਿਲਕੁਲ ਪਿਓਰ ਔਰਗੈਂਜ਼ਾ ਦੇ ਵਿੱਚ ਸ਼ਰਟ ਹੈ ਤੇ ਨਾਲ ਤਿੰਨ ਮੀਟਰ ਦੀ ਸਿਲਕ ਦੀ ਬਾਟਮ। ਇਹ ਤਾਂ ਆ ਗਈ ਆਪਣੀ ਸ਼ਰਟ ਤੇ ਦੁਪੱਟਾ ਦੇਖੋ ਇਹਦਾ ਕਿੰਨਾ ਪਿਆਰਾ, ਬਿਲਕੁਲ ਪਿਓਰ ਔਰਗੈਂਜ਼ਾ ਤੇ ਦੁਪੱਟਾ। ਦੁਪੱਟੇ ਤੇ ਪੂਰਾ ਹੈਵੀ ਵਰਕ ਹੈ। ਇਹ ਦੇਖੋ ਦੁਪੱਟਾ, ਬਹੁਤ ਪਿਆਰਾ ਵਰਕ ਹੈ ਜੀ ਦੁਪੱਟੇ ਤੇ। ਦੁਪੱਟੇ ਤੇ ਤੁਸੀਂ ਦੇਖ ਸਕਦੇ ਹੋ ਫੋਰ ਸਾਈਡ ਬਹੁਤ ਪਿਆਰਾ ਪਰਲ ਮੋਤੀ ਲਗਾ ਕੇ ਕੱਟ ਵਰਕ ਕੀਤਾ ਹੋਇਆ ਤੇ ਜਿੰਨੇ ਫਲਾਵਰ ਹੈ ਜੀ, ਫਲਾਵਰਸ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਮੋਤੀ ਦੇ ਨਾਲ ਆਊਟਲਾਈਨ ਕਰਕੇ ਸਾਰਾ ਹੈਂਡ ਵਰਕ, ਪੂਰੇ ਹੈਵੀ ਦੁਪੱਟੇ ਦੇ ਵਿੱਚ ਹੈਂਡ ਵਰਕ ਹੈ ਜੀ। ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈ ਇਹ, ਬਹੁਤ ਪਿਆਰਾ। ਇਹ ਦੁਪੱਟਾ ਜਿਹਦੇ ਤੁਸੀਂ ਸਿਰ ਤੇ ਵੀ ਲੈਣਾ ਤਾਂ ਬਿਲਕੁਲ ਨਹੀਂ ਇਹਨੇ ਫਿਸਲਣਾ ਦੁਪੱਟੇ ਨੇ। ਪ੍ਰੋਪਰ ਲਈ ਹੈ ਜੀ, ਐਨ ਸਿੱਧਾ ਆ ਰਿਹਾ।
ਸੂਟ ਤਾਂ ਠੀਕ ਆ, ਪਰ ਕਲਰ ਨਹੀਂ ਆ ਰਿਹਾ।
ਬਹੁਤ ਪਿਆਰਾ ਗ੍ਰੀਨ ਟੋਨ ਤੇ ਕਲਰ ਹੈ। ਸਤਾਹਠ ਸੌ ਪ੍ਰਾਈਸ ਹੈ ਜੀ, ਸਤਾਹਠ ਸੌ ਪ੍ਰਾਈਸ ਹੈ ਵਾਲੇ ਸੂਟ ਦਾ, ਸਤਾਹਠ ਸੌ ਪ੍ਰਾਈਸ ਦੇ ਨਾਲ। ਜਿੱਥੇ ਪ੍ਰੋਪਰ ਆ ਰਿਹਾ ਉੱਥੋਂ ਲੈ ਲੈਣਾ। ਇਹ ਲੁੱਕ ਆਣੀ ਹੈ ਜੀ ਇਹ ਵਾਲੇ ਸੂਟ ਦੀ ਸਤਾਹਠ ਸੌ ਪ੍ਰਾਈਸ ਦੇ ਨਾਲ। ਇਹ ਸੇਮ ਦੇ ਵਿੱਚ ਦੂਜਾ ਕਲਰ ਦਿਖਾਨੀ ਆ ਮੈਂ ਤੁਹਾਨੂੰ। ਦੂਜਾ ਕਲਰ ਹੈਗਾ ਪਿਆਜੀ pink colour, onion pink colour, ਕਿਉਂਕਿ ਇਹਦੀ ਡਿਜ਼ਾਈਨਿੰਗ ਹੀ ਬਹੁਤ ਪਿਆਰੀ ਹੈ ਜੀ ਸੂਟ ਦੀ, ਬਹੁਤ ਪਿਆਰੀ ਡਿਜ਼ਾਈਨਿੰਗ ਹੈ। ਜਿਨ੍ਹਾਂ ਕੋਲ ਇਹ ਸੂਟ ਜਾਣਾ, ਤੁਸੀਂ ਆਪ ਦੇਖੋਗੇ ਵੀ ਹਾਂ, ਬਹੁਤ ਪਿਆਰੀ ਚੀਜ਼, ਅਸੀਂ ਆਨਲਾਈਨ ਸੂਟ ਮੰਗਾਇਆ ਪਰ ਤੁਹਾਨੂੰ ਬਹੁਤ ਪਿਆਰਾ ਸੂਟ ਮਿਲਿਆ। ਨੈਕਸਟ ਸੂਟ ਆ ਗਿਆ ਆਪਣਾ, ਬੜਾ ਸੋਹਣਾ ਪਿਆਜੀ ਪਿੰਕ ਕਲਰ ਹੈ ਜੀ, ਸੇਮ ਦੇ ਵਿੱਚ ਜਿਹੜਾ ਮੈਂ ਤੁਹਾਨੂੰ ਪਹਿਲਾਂ ਗ੍ਰੀਨ ਦਿਖਾਇਆ, ਸੇਮ ਉਹਦੇ ਵਿੱਚ ਹੈ। ਉਵੇਂ ਹੀ ਨੈਕ ਤੇ ਵਰਕ ਹੈ, ਸਾਰਾ ਹੈਵੀ ਵਰਕ ਹੈ ਨੈਕ ਤੇ, ਬਰੋਡ ਚ ਵੀ ਬਣਿਆ ਹੋਇਆ ਪ੍ਰਿੰਸ ਕਲੀ ਦੇ ਨਾਲ, ਸਾਰਾ ਇਹ ਹੈਂਡ ਵਰਕ ਹੈ ਪੂਰੀ ਸ਼ਰਟ ਤੇ, ਪ੍ਰੋਪਰ ਹੈਵੀ ਹੈਂਡ ਵਰਕ ਹੈ। ਕਲਰ ਕੰਬੀਨੇਸ਼ਨ ਬਹੁਤ ਪਿਆਰਾ ਹੈ। ਸਿਲਕ ਦੀ ਤਿੰਨ ਮੀਟਰ ਦੀ ਬਾਟਮ ਤੇ ਨਾਲ ਬੜੀ ਪਿਆਰੀ ਬਾਜੂ ਬਣੀ ਹੋਈ ਹੈ। ਇਹ ਤਾਂ ਆ ਗਿਆ ਆਪਣਾ ਸੂਟ ਤੇ ਨਾਲ ਹੈਵੀ ਦੁਪੱਟਾ। ਦੁਪੱਟੇ ਦੇ ਫੋਰ ਸਾਈਡ ਇੱਕ ਤਾਂ ਪ੍ਰਿੰਟ ਬਹੁਤ ਪਿਆਰਾ ਦੁਪੱਟੇ ਦਾ, ਪਿਓਰ ਔਰਗੈਂਜ਼ਾ ਤੇ ਦੁਪੱਟੇ ਦੇ ਫੋਰ ਸਾਈਡ ਸਾਰਾ ਵਰਕ ਹੈ ਜੀ, ਵਿੱਚ ਵੀ ਸਾਰੇ ਦੁਪੱਟੇ ਤੇ ਹੈਂਡ ਵਰਕ ਹੋਇਆ। ਇਹਦਾ ਕਲਰ ਹੀ ਬਹੁਤ ਪਿਆਰੇ ਆ, ਦੋਨੋਂ ਸੂਟਸ ਬਹੁਤ ਜ਼ਿਆਦਾ ਸੋਹਣੇ ਸੂਟ ਹੈ ਜੀ। ਇਹ ਲੁੱਕ ਹੈ ਸੂਟ ਦੀ ਸਤਾਹਠ ਸੌ ਪ੍ਰਾਈਸ ਦੇ ਨਾਲ, ਸਤਾਹਠ ਸੌ ਪ੍ਰਾਈਸ ਦੇ ਨਾਲ ਇਹ ਡਿਫਰੈਂਟ ਜੀ ਲੁੱਕ ਦਾ ਸੂਟ ਤੁਸੀਂ ਲੈ ਸਕਦੇ ਹੋ। ਇਹ ਦੋ ਸੂਟ ਹੈ ਇੱਕ ਡਿਜ਼ਾਈਨ ਦੇ ਵਿੱਚ। ਨੈਕਸਟ ਸੂਟ ਦਿਖਾਉਂਦੇ ਆ। ਦੇਖੋ, ਬੜਾ ਪਿਆਰਾ ਔਰਗੈਂਜ਼ਾ ਤੇ ਹੀ ਹੈ, ਲਾਈਟ ਪੀਚ ਕਲਰ ਦੇ ਵਿੱਚ ਔਰਗੈਂਜ਼ਾ ਤੇ ਸੂਟ ਹੈ। ਇਹ ਦੇਖੋ, ਪਹਿਲਾਂ ਤਾਂ ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ ਵਾਲੇ ਸੂਟ ਦੀ, ਬੜਾ ਸੋਹਣਾ ਲਾਈਟ ਪੀਚ ਕਲਰ ਦੇ ਵਿੱਚ ਹੈ ਜੀ ਤੇ ਨੈਕ ਤੇ ਸਾਰਾ ਇਹ ਦਬਕੇ ਦਾ ਕੰਮ ਹੋਇਆ, ਬਹੁਤ ਸੋਹਣਾ ਹੈਂਡ ਵਰਕ ਹੋਇਆ ਰਾਉਂਡ ਦੇ ਵਿੱਚ, ਸਾਰਾ ਹੈਵੀ ਵਰਕ, ਵਿੱਚ ਬੂਟੀ ਸਾਰੀ ਦੇ ਵਿੱਚ, ਬਹੁਤ ਪਿਆਰਾ, ਕੋਈ ਲੈਂਥ ਦਾ ਇਸ਼ੂ ਨਹੀਂ ਹੈਗਾ। ਇਹ ਬਾਜੂ ਤੇ ਆ ਜਾਣਾ ਜੀ ਵਰਕ ਜਿਹੜਾ ਸਾਈਡ ਤੇ ਦਿੱਤਾ ਹੋਇਆ। ਤੇ ਕਰੇਪ ਦੀ ਬਾਟਮ ਹੈ, ਬਾਟਮ ਤੇ ਵੀ ਵਰਕ ਹੈ ਜੀ, ਇਹ ਬਾਟਮ ਤੇ ਵਰਕ ਆ ਜਾਣਾ। ਕਰੇਪ ਦੀ ਬਾਟਮ ਹੈ, ਬੜਾ ਸੋਹਣਾ ਬਰੀਕੀ ਵਰਕ ਹੋਇਆ ਬਾਟਮ ਤੇ ਵੀ ਤੇ ਨਾਲ ਹੈਗਾ ਔਰਗੈਂਜ਼ਾ ਦਾ ਦੁਪੱਟਾ ਪ੍ਰੋਪਰ ਫਿਨਿਸ਼ਿੰਗ ਦੇ ਨਾਲ ਤੇ ਵਿੱਚ ਦੁਪੱਟੇ ਦੇ ਸਾਰੇ ਦੇ ਵਿੱਚ ਬੂਟੀ ਹੈ। ਬਹੁਤ ਸੋਹਣਾ ਸੂਟ ਹੈ ਵੀ, ਅਲੱਗ ਜਿਹਾ ਹੀ ਕਲਰ ਹੈ ਜੀ, ਲਾਈਟ ਜਿਹਾ ਕਲਰ ਸੋਬਰ ਤੇ ਬਾਟਮ ਤੇ ਵੀ ਹੈਂਡ ਵਰਕ ਹੈ, ਨੈਕ ਤੇ ਸਾਰੇ ਸ਼ਰਟ ਤੇ ਹੈਂਡ ਵਰਕ ਦੇ ਵਿੱਚ। ਬਾਵੰਜਾ ਸੌ ਪ੍ਰਾਈਸ ਹੈ ਜੀ, ਬਵੰਜਾ ਸੌ ਪ੍ਰਾਈਸ ਹੈ ਵਾਲੇ ਸੂਟ ਦਾ। ਇਹ ਸਿੰਗਲ ਹੀ ਹੈ ਕਲਰ, ਬਾਵੰਜਾ ਸੌ ਪ੍ਰਾਈਸ ਦੇ ਨਾਲ ਇਹ ਵਾਲਾ ਸੂਟ।
ਨੈਕਸਟ ਸੂਟ ਆ ਗਿਆ, ਬੜਾ ਸੋਹਣਾ ਗੋਲਡਨ ਟਿਸ਼ੂ ਦੇ ਵਿੱਚ ਹੈ ਜੀ ਇਹ ਵਾਲਾ ਸੂਟ। ਜਿਨ੍ਹਾਂ ਨੂੰ ਗੋਲਡਨ ਕਲਰ ਪਸੰਦ ਹੈ, ਉਹਨਾਂ ਲਈ ਬੈਸਟ ਸੂਟ ਹੈ ਜੀ। ਗੋਲਡਨ ਟਿਸ਼ੂ ਤੇ ਹੈ ਇਹ, ਬਹੁਤ ਪਿਆਰਾ ਗੋਲਡਨ ਦੇ ਵਿੱਚ ਪਿਓਰ ਟਿਸ਼ੂ ਤੇ ਬਣਿਆ ਸੂਟ ਤੇ ਗ੍ਰੀਨ ਕਲਰ ਦੇ ਧਾਗੇ ਦੇ ਟੱਚ ਦੇ ਨਾਲ ਸਾਰਾ ਹੈਂਡ ਵਰਕ। ਅੱਜ ਕੱਲ ਵੀ ਨੈਕ ਦਾ ਜ਼ਿਆਦਾ ਟ੍ਰੈਂਡ ਹੈ ਤੇ ਸਾਰੇ ਸੂਟ ਜ਼ਿਆਦਾਤਰ ਆਲਮੋਸਟ ਅਸੀਂ ਵੀ ਨੈਕ ਦੇ ਵਿੱਚ ਹੀ ਰੈਡੀ ਕਰਾ ਰਹੇ ਹਾਂ। ਇਹ ਲੁੱਕ ਆਣੀ ਹੈ ਸੂਟ ਦੀ ਬਹੁਤ ਪਿਆਰੀ, ਸਾਰਾ ਹੈਂਡ ਵਰਕ ਦੇ ਵਿੱਚ ਤੇ ਬਾਜੂ ਤੇ ਵੀ ਬੜਾ ਬਰੀਕੀ ਵਰਕ ਕੀਤਾ ਹੋਇਆ। ਬਾਜੂ ਤੇ ਵੀ ਦੇਖੋ, ਬਹੁਤ ਸੋਹਣਾ ਬਰੀਕੀ ਵਰਕ ਤੇ ਗ੍ਰੀਨ ਧਾਗਾ ਲਗਾ ਕੇ, ਕਿਉਂਕਿ ਇਹਦਾ ਦੁਪੱਟਾ ਗ੍ਰੀਨ ਹੈ। ਇਹ ਤਾਂ ਆ ਗਈ ਆਪਣੀ ਸ਼ਰਟ, ਇਹ ਤਾਂ ਸ਼ਰਟ ਹੋ ਗਈ। ਇਹ ਦੇਖੋ, ਇਹ ਲੁੱਕ ਆਣੀ ਹੈ ਜੀ ਸ਼ਰਟ ਦੀ ਤੇ ਨਾਲ ਹੈਗੀ ਹੈ ਕਰੇਬ ਦੀ ਬਾਟਮ ਤੇ ਬਾਟਮ ਤੇ ਦੇਖੋ ਕਿੰਨਾ ਪਿਆਰਾ ਵਰਕ ਹੈ। ਇਹ ਬਾਟਮ ਤੇ ਵਰਕ ਆ ਜਾਣਾ ਜੀ, ਜਿਵੇਂ ਬਾਜੂ ਤੇ ਵਰਕ ਹੋਇਆ ਉਹ ਸੇਮ ਵਰਕ ਬਾਟਮ ਤੇ ਹੋਇਆ। ਕਰੇਬ ਦੀ ਬਾਟਮ ਹੈ ਜੀ, ਬੜੀ ਪਿਆਰੀ, ਬਾਟਮ ਤੇ ਬੜਾ ਸੋਹਣਾ ਵਰਕ ਹੋਇਆ ਤੇ ਨਾਲ ਹੈਗਾ ਔਰਗੈਂਜ਼ਾ ਦਾ ਪੈਰਟ ਕਲਰ ਦੇ ਵਿੱਚ ਦੁਪੱਟਾ। ਇਹੀ ਧਾਗਾ ਤੁਸੀਂ ਦੇਖ ਸਕਦੇ ਹੋ, ਇਹਦੇ ਵਿੱਚ ਸੇਮ ਥ੍ਰੈਡ ਵਰਕ, ਸਾਰੇ ਵਰਕ ਦੇ ਵਿੱਚ ਇਹ ਥ੍ਰੈਡ ਯੂਜ਼ ਕੀਤਾ ਹੋਇਆ ਗ੍ਰੀਨ ਕਲਰ ਦਾ। ਬਹੁਤ ਹੀ ਜ਼ਿਆਦਾ ਸੋਹਣੀ ਲੁੱਕ ਹੈ ਜੀ ਇਹ ਵਾਲੇ ਸੂਟ ਦੀ ਵੀ। ਪੂਰਾ ਢਾਈ ਮੀਟਰ ਦਾ ਦੁਪੱਟਾ, ਬਹੁਤ ਸੋਹਣੀ ਗੋਟੇ ਦੇ ਨਾਲ ਫਿਨਿਸ਼ਿੰਗ। ਇਹ ਲੁੱਕ ਹੈ ਜੀ ਸੂਟ ਦੀ, ਬਹੁਤ ਪਿਆਰਾ ਸੂਟ ਬਣਿਆ ਹੋਇਆ। ਸ਼ਰਟ ਤੇ ਹੈਵੀ ਵਰਕ, ਬਾਜੂ ਤੇ ਹੈਵੀ ਵਰਕ ਤੇ ਬਾਟਮ ਤੇ ਬੜਾ ਸੋਹਣਾ ਹੈਂਡ ਵਰਕ ਹੈ, ਗੋਲਡਨ ਕਲਰ ਤੇ ਗ੍ਰੀਨ ਦਾ ਕੰਟਰਾਸਟ। ਪਚਵੰਜਾ ਸੌ ਪ੍ਰਾਈਸ ਹੈ ਜੀ, ਪਚਵੰਜਾ ਸੌ ਪ੍ਰਾਈਸ ਹੈ ਵਾਲੇ ਸੂਟ ਦਾ। ਇਹ ਵੀ ਸਿੰਗਲ ਹੀ ਹੈ ਸੂਟ, ਪਚਵੰਜਾ ਸੌ ਪ੍ਰਾਈਸ ਦੇ ਨਾਲ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.